ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਤੇ ਇਹਨਾਂ ਦੇ ਬਾਪੂ ਕਲਿਆਣ ਦਾਸ ਜੀ ਬਜ਼ੁਰਗ ਹੋ ਗਏ, ਤਾਂ ਉਹਨਾਂ ਨੇ ਬਿਰਧ ਅਵਸਥਾ ਵਿੱਚ ਗੁਰੂ ਨਾਨਕ ਦੇਵ ਜੀ ਦੇ ਅੱਗੇ ਇੱਕ ਬੇਨਤੀ ਕੀਤੀ, ਜੋਦੜੀ ਕੀਤੀ, ਹੇ ਨਾਨਕ, ਤੁਸੀਂ ਜੋਗੀ ਜੰਗਮ ਅਤੇ ਬ੍ਰਾਹਮਣਾਂ ਨੂੰ ਤਾਰਿਆ, ਜੰਗਲਾਂ ਵਿੱਚ ਭਟਕਦੇ ਹੋਏ ਰਾਖਸ਼ਾਂ ਨੂੰ, ਦੈਂਤਾਂ ਨੂੰ ਮਾਰਗ ਦੱਸਿਆ, ਸੱਜਣ ਠੱਗ ਵਰਗਿਆਂ ਨੂੰ ਸਿੱਧੇ ਰਾਹ ਪਾਇਆ, ਵਲੀ ਕੰਧਾਰੀ ਵਰਗੇ ਵਿਗੜਿਆਂ ਹੋਇਆਂ ਨੂੰ ਸਿੱਧੇ ਰਾਹ ਪਾਇਆ, ਕੌਡੇ ਰਾਖਸ਼ ਵਰਗਿਆਂ ਨੂੰ ਸਿੱਧੇ ਰਾਹ ਪਾਇਆ। ਮੈਂ ਤੁਹਾਡਾ ਪਿਤਾ ਹਾਂ ਤੇ ਪ੍ਰਭੂ ਪ੍ਰਾਪਤੀ ਤੋਂ ਬਿਨਾਂ ਹੀ ਸੰਸਾਰ ਤੋਂ ਰੁਖਸਤ ਹੋ ਜਾਵਾਂਗਾ। ਇਹ ਮੇਰੀ ਬਹੁਤ ਵੱਡੀ ਬਦਕਿਸਮਤੀ ਹੋਵੇਗੀ। ਜਿਹੜੀ ਸੁਗਾਤ ਤੁਸੀਂ ਜੋਗੀ ਜੰਗਮ ਹਾਜੀਆਂ ਦੇ ਪੱਲੇ ਪਾਈ ਹੈ, ਉਹ ਦਾਤ, ਉਹ ਸੁਗਾਤ ਮੇਰੀ ਝੋਲੀ ਦੇ ਵਿੱਚ ਵੀ ਪਾ ਦਿਓ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਦਾਹਰਣ ਦੇ ਕੇ ਜੋ ਇੱਥੇ ਸਮਝਾਇਆ ਆਪਣੇ ਬਾਪੂ ਨੂੰ, ਉਹ ਕਾਬਲੇ ਤਾਰੀਫ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ, ਇਹ ਜੋ ਮਨ ਹੈ ਬਰਫ਼ ਦੀ ਤਰ੍ਹਾਂ ਹੈ ਤੇ ਬਰਫ਼ ਦਾ ਕੰਮ ਹੈ ਪਿਘਲਣਾ। ਬਰਫ਼ ਵਿੱਚੋਂ ਬੂੰਦ ਬੂੰਦ ਪਾਣੀ ਨਿਕਲੇਗਾ, ਮਨ ਵਿੱਚੋਂ ਫੁਰਨੇ ਨਿਕਲਣਗੇ ਤੇ ਹਰ ਵਕਤ ਨਿਕਲਣਗੇ। ਇੱਕ ਇੱਕ ਫੁਰਨਾ ਇੱਕ ਇੱਕ ਬੂੰਦ ਹੈ ਤੇ ਇੱਕ ਇੱਕ ਬੂੰਦ ਝੜਨ ਦੇ ਨਾਲ, ਇੱਕ ਇੱਕ ਫੁਰਨੇ ਦੇ ਪੈਦਾ ਹੋਣ ਦੇ ਨਾਲ ਮਨੁੱਖ ਦੀ ਸ਼ਕਤੀ ਸਹਿਜੇ ਸਹਿਜੇ ਖਤਮ ਹੋ ਜਾਂਦੀ ਹੈ, ਛੀਣ ਹੁੰਦੀ ਜਾਂਦੀ ਹੈ। ਕੋਈ ਬੂੰਦ ਕਿਧਰੇ ਗਿਰ ਰਹੀ ਹੈ, ਕੋਈ ਕਿਧਰੇ ਗਿਰ ਰਹੀ ਹੈ ਅਤੇ ਬਰਫ਼ ਦਾ ਅੰਤ ਹੋ ਗਿਆ, ਬਣਿਆ ਕੁਝ ਵੀ ਨਾ, ਹੱਥ ਪੱਲੇ ਕੁਝ ਨਾ ਆਇਆ, ਛਿਨ ਛਿਨ ਕਰਕੇ ਮਨੁੱਖ ਖਤਮ ਹੋ ਗਿਆ ਤੇ ਇਸ ਦਾ ਅੰਤ ਹੋ ਗਿਆ। ਆਪਣੀ ਜ਼ਿੰਦਗੀ ਦੀ ਬਾਜੀ ਹਾਰ ਕੇ ਇੱਥੋਂ ਵਾਪਸ ਚਲਾ ਜਾਏਗਾ। ਮਹਾਰਾਜ ਕਹਿੰਦੇ, ਇੱਕ ਭਾਂਡੇ ਦੇ ਵਿੱਚ ਗੰਧਲਾ ਬਦਬੂਦਾਰ ਪਾਣੀ ਹੋਵੇ, ਜਿਸ ਵਿੱਚ ਕੀੜੇ ਚੱਲ ਰਹੇ ਹੋਣ, ਦੂਸਰਾ ਸਾਫ਼ ਨਿਰਮਲ ਪਾਣੀ ਵਾਲਾ ਬਰਤਨ ਜਿਸ ਵਿੱਚੋਂ ਸੁਗੰਧੀ ਆ ਰਹੀ ਹੋਵੇ। ਮਹਾਰਾਜ ਕਹਿੰਦੇ ਕਿ ਤੇਰੇ ਕੋਲ ਹੋਵੇ ਬਰਫ਼ ਦਾ ਡਲਾ, ਤੇ ਜੇ ਉਸ ਨੂੰ ਪਾ ਦਈਏ ਗੰਦੇ ਪਾਣੀ ਦੇ ਵਿੱਚ, ਤਾਂ ਪਿਘਲ ਪਿਘਲ ਕੇ ਗੰਦੇ ਪਾਣੀ ਦਾ ਰੂਪ ਹੋ ਜਾਵੇਗਾ, ਉਹਦੇ ਵਿੱਚੋਂ ਵੀ ਬਦਬੂ ਆਉਣ ਲੱਗ ਪਵੇਗੀ, ਉਸ ਦੇ ਵਿੱਚ ਵੀ ਕੀੜੇ ਹੋ ਜਾਣਗੇ ਤੇ ਉਹਦੇ ਪਾਸ ਬੈਠਣਾ ਵੀ ਔਖਾ ਹੋ ਜਾਏਗਾ। ਇਸੇ ਤਰੀਕੇ ਨਾਲ ਅਗਰ ਉਹ ਬਰਫ਼ ਦੇ ਡਲੇ ਨੂੰ ਸਾਫ਼ ਨਿਰਮਲ ਤੇ ਸੁਗੰਧੀ ਵਾਲੇ ਭਾਂਡੇ ਵਿੱਚ ਪਾ ਦਈਏ, ਤਾਂ ਉਹਦੇ ਵਿੱਚ ਮਿਲ ਕੇ ਇਹ ਬਰਫ਼ ਨਿਰਮਲ ਪਾਣੀ ਦਾ ਰੂਪ ਧਾਰਨ ਕਰ ਜਾਵੇਗੀ, ਉਹਦੇ ਵਿੱਚੋਂ ਮਹਿਕ ਆਉਣ ਲੱਗ ਪਏਗੀ ਤੇ ਉਸ ਦੇ ਪਾਸ ਬੈਠਣ ਨੂੰ ਤੇ ਪਾਣੀ ਪੀਣ ਨੂੰ ਦਿਲ ਵੀ ਕਰੇਗਾ। ਮਹਾਰਾਜ ਕਹਿੰਦੇ, ਬਾਪੂ, ਹੂਬਹੂ ਇਹੋ ਮਨ ਦੀ ਹਾਲਤ ਹੈ। ਇਸ ਮਨ ਨੂੰ ਪਾ ਦਈਏ ਸੰਸਾਰ ਦੇ ਵਿਕਾਰਾਂ ਵਿੱਚ, ਤਾਂ ਇਹ ਮਨ ਪਿਘਲ ਪਿਘਲ ਕੇ ਵਿਕਾਰੀ ਹੋ ਜਾਏਗਾ, ਇਹ ਪਸ਼ੂ ਹੋ ਜਾਏਗਾ, ਇਹ ਵਿਕਾਰਾਂ ਦਾ ਰੂਪ ਧਾਰਨ ਕਰ ਲਵੇਗਾ। ਮਨ ਖੁਟਹਰ ਤੇਰਾ ਨਹੀਂ, ਵਿਸਾਸ ਤੂੰ ਮਹਾ ਉਦਮਾਦਾ, ਖਰ ਕਾ ਪੈਖਰ ਤਉ ਛੁਟੈ, ਜੋ ਊਪਰ ਲਾਦਾ। ਇਸੇ ਮਨ ਨੂੰ ਜੇ ਪਾ ਦਈਏ ਗੁਰੂ ਬਾਣੀ ਦੇ ਵਿੱਚ, ਪ੍ਰਭੂ ਦੇ ਨਾਮ ਦੇ ਵਿੱਚ, ਸਤਸੰਗ ਦੇ ਵਿੱਚ, ਤੇ ਪਿਘਲ ਪਿਘਲ ਕੇ ਇਹੀ ਪਰਮਾਤਮਾ ਦਾ ਰੂਪ ਹੋ ਜਾਂਦਾ ਹੈ, ਈਸ਼ਵਰ ਦਾ ਰੂਪ ਹੋ ਜਾਂਦਾ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਨਾਮ ਜਪਣ ਨਾਲ ਹਰ ਚੰਗੀ ਇੱਛਾ ਪੂਰੀ ਹੋ ਜਾਂਦੀ ਹੈ, ਮਾੜੀ ਇੱਛਾ ਜਿਹੜੀ ਹੈ ਉਹ ਖਤਮ ਹੋ ਜਾਂਦੀ ਹੈ। ਸੋ ਇਸ ਤਰੀਕੇ ਦੇ ਨਾਲ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮਹਿਤਾ ਕਲਿਆਣ ਦਾਸ ਨੂੰ ਸਮਝਾਇਆ ਔਰ ਮਹਿਤਾ ਕਲਿਆਣ ਦਾਸ ਵੀ ਆਪਣੀ ਅਖੀਰਲੀ ਉਮਰੇ ਗੁਰੂ ਦੀ ਕਿਰਪਾ ਦੇ ਵਿੱਚ ਜੁੜ ਗਏ, ਪਰਮੇਸ਼ਰ ਦੇ ਵਿੱਚ ਅਖੀਰ ਨੂੰ ਲੀਨ ਹੋਏ। ਵੈਸੇ ਤੇ ਸਤਿਗੁਰੂ ਦੀ ਕਿਰਪਾ ਦੇ ਨਾਲ ਇੱਕ ਮਨੁੱਖ ਸੁਧਰ ਜਾਵੇ, ਉਸ ਪਰਿਵਾਰ ਦੀਆਂ 21 ਕੁਲਾਂ ਤਰ ਜਾਂਦੀਆਂ ਨੇ। ਵੈਸੇ ਹੀ ਪਰਮੇਸ਼ਰ ਦੀ ਕਿਰਪਾ ਹੈ, ਕਿਉਂਕਿ ਜਗਤ ਦੇ ਵਾਲੀ ਜ਼ਾਹਰਾ ਜ਼ਹੂਰ ਸੱਚਖੰਡ ਸੰਦੇਹੀ ਗੇੜਾ ਲਾਉਣ ਵਾਲੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ, ਤਿਨਾਂ ਦੀਆਂ ਕੁਲਾਂ ਕਿਉਂ ਨਹੀਂ ਤਰ ਸਕਦੀਆਂ? ਬੜੀ ਅਪਾਰ ਬਖਸ਼ਿਸ਼ ਹੈ। ਪਰ ਇਹ ਮੰਗ ਸੀ ਮਹਿਤਾ ਕਲਿਆਣ ਦਾਸ ਦੀ, ਜੋ ਸਤਿਗੁਰੂ ਜੀ ਨੇ ਤਰੀਕੇ ਦੇ ਨਾਲ ਸਮਝਾ ਕੇ ਉਹਨਾਂ ਦੀ ਮੰਗ ਨੂੰ ਪੂਰਾ ਕੀਤਾ। ਸੋ ਪਿਆਰਿਓ, ਆਸ ਹੈ ਆਪ ਇਸੇ ਤਰ੍ਹਾਂ ਹੀ ਪਿਆਰ ਸਤਿਕਾਰ ਬਖਸ਼ਿਸ਼ ਕਰਦੇ ਰਹੋਗੇ। ਸਾਡੇ YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ। ਆਪ ਜੀ ਸਾਡਾ ਹੌਸਲਾ ਵਧਾਉਂਦੇ ਰਹੋ ਤਾਂ ਕਿ ਅਸੀਂ ਵੱਧ ਤੋਂ ਵੱਧ ਇਤਿਹਾਸ ਤੋਂ ਆਪ ਜੀ ਨੂੰ ਜਾਣੂ ਕਰਾਈਏ। ਇਹ ਸੀ ਅੱਜ ਦਾ ਇਤਿਹਾਸ ਬਾਬਾ ਨਾਨਕ ਤੇ ਮਹਿਤਾ ਕਲਿਆਣ ਦਾਸ ਜੀ। ਆਓ ਇੱਥੇ ਸਮਾਪਤੀਆਂ ਕਰੀਏ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।